ਗਦਰਨੈਲ ਜੀ ਮੇਰੇ ਨਾਲ ਸੀ ਜ ਜਸਜਨ ਸਿੰਘ ਰੂਟ ਕਰ ਰਹੇ ਸੀ ਬੜੇ ਬਿਮਾਰ ਬੜਾ ਹਾਲ ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ ਮੈਂ ਕਹਿੰਨੀ ਬਾਪੂ ਮਰ ਸਕਦਾ ਇਹ ਕੰਮ ਨਹੀਂ ਰੁਕ ਸਕਦਾ ਜੀ ਜੀ ਨੇ ਵੀ ਕਿਹਾ ਮੈਂ ਜੱਫੀ ਪਾਲਦੇ ਮੈਨੂੰ ਮੈਨੂੰ ਕਹਿੰਦੇ ਬੱਬਰ ਸ਼ੇਰਾ ਤੂੰ ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡੱਗਿਆ ਮੈਂ ਫੇਰ ਚੜ ਕੇ ਛੋੜਦੇ ਤੇ ਬਿਮਾਰ ਸੀ ਜੋ ਵੀ ਸਰ ਨੇ ਦੱਸਿਆ ਬਹੁਤ ਕੁਝ ਹੋਇਆ ਮੈਂ ਕਹਾ ਮਰ ਜਾਣਾ ਕੋਈ ਜੂਰ ਹੈ ਲੇਕਿਨ ਪ੍ਰੋਡਿਊਸਰਾਂ ਦਾ ਤੇ ਫਿਲਮ ਤੁਹਾਨੂੰ ਪਸੰਦ ਨਹੀਂ ਹੋਣਾ ਚਾਹੀਦਾ ਬਾਦੀਪ ਸਿੰਘ ਜੀ ਰਹਿਮਤ ਹੈ ਲੇਗਨ ਆ ਫਿਲਮ ਬਣ ਕੇ ਜਦ ਮੈਂ ਡਬਿੰਗ ਕਰਕੇ ਆਇਆ ਤੇ ਮੈਨੂੰ ਨਾ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਮਹਾਰਾਜ ਤੇ ਮੇਰੀਆਂ ਸਾਰੀਆਂ ਦੀਜਾ ਪੂਰੀਆਂ ਕੀਤੀ ਸਬਜੈਕਟ ਆਇਆ ਮੈਨੂੰ ਕਹਾਣੀ ਸੁਣਾਈ ਤੇ ਮੈਂ ਕਿਹਾ ਵੀ ਆਪਾਂ ਸ਼ੂਟਿੰਗ ਛੇਤੀ ਕਰੋ ਮੈਂ ਮੇਰੀ ਰੀਜ ਰੱਬ ਨੇ ਹੁਣ ਪੂਰੀ ਕੀਤੀ ਔਰ ਜਦ ਵੀ ਮੈਂ ਫਰਸਟ ਡੇ ਫਿਲਮ ਤੇ ਗਿਆ ਸੀ ਮੈਨੂੰ ਕਹਦੇ ਬੱਬਰ ਸ਼ੇਰਾ ਤੂੰ ਮੈਂ ਘੋੜੇ ਤੋਂ ਦੋ ਤਿੰਨ ਵਾਰੀ ਡਿੱਗਿਆ ਮੈਂ ਫੇਰ ਚੜ੍ਹ ਕੇ ਛੌਟ ਦੇਤੇ ਬਿਮਾਰ ਸੀ ਜੋ ਵੀ ਸਰ ਨੇ ਦੱਸਿਆ ਬਹੁਤ ਕੁਝ ਹੋਇਆ ਮੈਂ ਕਹਾ ਮਰ ਜਾਣਾ ਮਨਜ਼ੂਰ ਆ ਲੇਕਿਨ ਪ੍ਰੋਡਿਊਸਰ ਦਾ ਤੇ ਫਿਲਮ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ ਉਸ ਦਿਨ ਵੀ ਦਿਨ ਮੈਂ ਬਹੁਤ ਬਿਮਾਰ ਸੀ ਗੱਲ ਕਰ ਰਹੀ ਸੀ ਮੈਂ ਕਹਾ ਰੱਬਾ ਮੈਨੂੰ ਫਿਲਮ ਕੰਪਲੀਟ ਕਰ ਲਾ ਦੇ ਫੇਰ ਲੈ ਜੀ ਇਸ ਤਰ੍ਹਾਂ ਹੀ ਜਰਨੈਲ ਜੀ ਮੇਰੇ ਨਾਲ ਸੀ ਜਸਜਨ ਸਿੰਘ ਨੂੰ ਰੀਨਰੂਟ ਕਰ ਰਹੇ ਸੀ ਬੜੇ ਬਿਮਾਰ ਬੁਰਾ ਹਾਲ ਉਦੋਂ ਦਲਜੀਤ ਨੇ ਕਿਹਾ ਬਾਪੂ ਜੀ ਛੱਡ ਦਿਓ ਮੈਂ ਕਹਾਂ ਨਹੀਂ ਬਾਪੂ ਮਰ ਸਕਦਾ ਇਹ ਕੰਮ ਨਹੀਂ ਰੋਕ ਸਕਦਾ ਸੋ ਇਹ ਵੀ ਰੱਬ ਦੀ ਰਹਿਮਤ ਹੈ ਕਿਰਪਾ ਹੈ ਸਕਾਲ ਫੁਰਖਦਾਤਾਰ ਪਿਤਾ ਦੀ ਬਾਬਾ ਦੀਪ ਸਿੰਘ ਜੀ ਦੀ ਰਹਿਮਤ ਹੈ ਲੇਕਿਨ ਆਹ ਫਿਲਮ ਬਣ ਕੇ ਜਦ ਮੈਂ ਡਬਿੰਗ ਕਰਕੇ ਆਇਆ ਤੇ ਮੈਨੂੰ ਨਾ ਮੈਂ ਮਹਾਰਾਜ ਅੱਗੇ ਅਰਦਾਸ ਕੀਤੀ ਮਹਾਰਾਜ ਤੇ ਮੇਰੀਆਂ ਸਾਰੀਆਂ ਰੀਜਾ ਪੂਰੀਆਂ ਕੀਤੀਆਂ ਤੁਰ ਬਹੁਤ ਕੁਝ ਦਿੱਤਾ ਮੇਰੀ ਔਕਾਤ ਨਹੀਂ ਸੀ ਇੰਨੀ ਕਿ ਜੋ ਗੁਸ਼ਤ ਮੈਨੂੰ ਦੇਤਾ ਤੇ ਬਣਾਦਾ ਪਰ ਆਹ ਜੋ ਤੂੰ ਪ੍ਰਮਾਤਮਾ ਕਰਾਦਾ ਨਾ ਮੇਰੀ ਅੱਖਾਂ 'ਚੋਂ ਨੀਰ ਰੋਜ ਵਹਿੰਦਾ ਅੱਜ ਵੀ ਮੈਂ ਅਰਦਾਸ ਕਰਕੇ ਆਂ ਮੇਰੇ ਵਾਸਤੇ ਇਹ 52 ਸਾਲ ਦੀ ਜਿਹੜੀ ਝਰਨੀ ਹੈ ਕਹਿੰਦਾ ਬੰਦਾ 100 ਟੈਸਟ ਮੈਚ ਖੇਡ ਜੇ ਤਾਂ ਉਹਦੀ ਰੀਜ ਪੂਰੀ ਹੋ ਜਾਂਦੀ ਹੈ ਜੇ 20 ਸਾਲ ਇੰਡੀਆ ਵਾਸਤੇ ਖੇਡ ਜੇ ਤਾਂ ਰੀਜ ਪੂਰੀ ਹੋ ਜਾਂਦੀ ਹੈ ਤੇ ਲੈਜੈਂਡ ਬਣ ਜਾਂਦਾ ਮੈਨੂੰ ਮਹਿਸੂਸ ਹੋਇਆ ਕਿ ਅੱਜ ਰੱਬ ਨੇ ਮੇਰਾ ਸਾਰਾ ਜਿਹੜਾ 52 53 ਸਾਲ ਦਾ ਰਸ ਸੀ ਨਿਚੋੜ ਕੇ ਇੱਕ ਬੰਦੇ ਚ ਪਾਇਆ ਜਿਹਦਾ ਨਾਮ ਦੂਨੀ ਚੰਦ ਰੱਖਿਆ ਗਿਆ ਮੈਂ ਟ੍ਰੇਲਰ ਦੇਖਿਆ ਮੈਂ ਹੈਂਗਰ ਉੱਤਰ ਨਹੀਂ ਪਾ ਰਿਹਾ ਮੈਨੂੰ ਸਮਝ ਨਹੀਂ ਆ ਰਹੀ ਇਹ ਇੱਕ ਬਣਿਆ ਕੀ ਤੇ ਹੋਇਆ ਕੀ ਮੇਰੀ ਬਹੁਤ ਸੋਚ ਤੋਂ ਵੱਧ ਕੇ ਇਹ ਚੀਜ਼ ਹੋਈ ਹੈ ਔਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਣਾ ਕਿ ਇਸ ਤੋਂ ਵੱਡੀ ਫਿਰ ਪੰਜਾਬੀ ਫਿਲਮ ਇੰਡਸਟਰੀ ਚ ਅਜੇ ਤੱਕ ਨਹੀਂ ਬਣੀ ਤੇ ਨਾ ਹੀ ਕਦੇ ਸ਼ਾਇਦ ਬਣ ਸਕੇ ਕਿਉਂਕਿ ਜੇ ਇਸ ਤੋਂ ਉੱਤੇ ਕੋਈ ਚੀਜ਼ ਬਣਾਉਣੀ ਪਊਗੀ ਫਿਰ ਅਮਰ ਹੁੰਦੜ ਜੀ ਨੂੰ ਤੇ ਸਾਰੇ ਡਾਇਰੈਕਟਰ ਨੂੰ ਬੜੀ ਮਿਹਨਤ ਕਰਨੀ ਪਊਗੀ ਮੇਰੇ ਲਈ ਇਹ ਮੁਗਲਿਆਜ਼ਮ ਪੰਜਾਬੀ ਫਿਲਮ ਦੀ ਹੈ ਤੇ ਸ਼ੁਕਰਗੁਜ਼ਾਰ ਹਾਂ ਅਮਰ ਥੈਂਕ ਯੂ ਸੋ ਮੱਚ ਤੁਹਾਡੇ ਚਰਨਾਂ 'ਚ ਪ੍ਰਣਾਮ ਹੈ ਸਾਰਿਆਂ ਦੇ ਮੈਂ ਦਿਲ ਕਰਦਾ ਮੱਥਾ ਟੇਕ ਦਿਆ ਤੁਹਾਨੂੰ ਦੇਖਦਾ ਵੀ ਆ ਮੈਂ ਕਦੇ ਵੀ ਜ਼ਿੰਦਗੀ ਚ ਨਹੀਂ ਸੀ ਸੋਚਿਆ ਕਦੇ ਵੀ ਮੇਰੇ ਰਹਿ ਜੀ ਸਾਹਿਬ ਦਰਨੈਲ ਭਾਜੀ ਬਹੁਤ ਦੇਰ ਤੋਂ ਮੈਨੂੰ ਜਾਣਦੇ ਆ ਮੈਂ ਆ ਸ਼ਾਇਦ ਹੁਣ ਵੀ ਰੋਪਾ ਮੇਰੀ ਰੱਬ ਨੇ ਸਾਰਿਆਂ ਨੇ ਮਿਲ ਕੇ ਮੇਰੀ ਰੀਜ ਪੂਰੀ ਕੀਤੀ ਹੈ ਇਸ ਤੋਂ ਉੱਤੇ ਮੈਨੂੰ ਕੁਝ ਨਹੀਂ ਚਾਹੀਦਾ ਇਹ ਪੰਜਾਬੀ ਫਿਲਮ ਇੰਡਸਟਰੀ